ਵਿਸ਼ਾਰਸ ਬਗਮ ਰੱਖਿਆ ਗਿਆ ਜੀ ਕਿਸ ਕਾਰਨ ਕਰਕੇ ਰੱਖਿਆ ਗਿਆ ਸਾਹਮਣੇ ਦੇਖੀਓ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਜਿਹਦਾ ਅੱਜਕੱਲ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਅੱਜ ਦਾ ਜਿਹੜਾ ਕਦਮ ਚੱਕਿਆ ਲੋਕਾਂ ਨੇ ਸੋਚ ਕੇ ਚੱਕਿਆ ਵੀ ਜਿਹੜੀ ਸਾਡੀ ਚੋਣ ਹੋਈ ਹੈ ਪੰਜਾਬ ਦੀ ਉਹ ਉਹਨੂੰ 7-8 ਸਾਲ ਹੋ ਗਏ 17 ਸ਼ਾਇਦ ਹੋਈ ਹੈ ਵੀ ਮੁੜ ਕੇ ਉਸ ਤੋਂ ਬਾਅਦ ਚੋਣ ਨਹੀਂ ਕਰਾਈ ਸੰਵਿਧਾਨ ਦੇ ਤੌਰ ਤੇ ਉਹ ਗਲਤ ਹੈ ਸਾਰਾ ਸਿਸਟਮ ਜਿਹੜਾ ਉਹਨਾਂ ਨੇ ਕਰਿਆ ਚੋਣ ਪਹਿਲਾਂ ਸਾਡੀ 2 ਸਾਲ ਬਾਅਦ ਹੁੰਦੀ ਦੀ ਪਸੌਰਾ ਸਿੰਘ ਵਾਦ ਦਲੇਵਾਲ ਨੇ 3 ਸਾਲੀ ਕਰਤੀ 3 ਸਾਲ ਤੇ ਅਸੀਂ ਬਾਰ ਬਾਰ ਕਹਿੰਦੇ ਰਹੇ ਪ੍ਰਧਾਨ ਜੀ ਕੋਰਮ ਪੂਰਾ ਕਰੋ ਚਾਹੇ ਉਹ ਵਿਲਾਕਾਂ ਦਾ ਕੋਰਮ ਆ ਚਾਹੇ ਉਹ ਜ਼ਿਲ੍ਹੇ ਦਾ ਕੋਰਮ ਆ ਚਾਹੇ ਉਹ ਪੰਜਾਬ ਦਾ ਇਹਦੇ ਵਿੱਚ ਆਪਾਂ ਨੂੰ ਵੱਡੀ ਇੱਕ ਮਤਲਬ ਆ ਰਹੀ ਹੈ ਸਮੱਸਿਆ ਕੋਰਮ ਕਰਕੇ ਪਰ ਦਲੇਵਾਲ ਸਾਹਿਬ ਨੇ ਸਾਡੀ ਗੱਲ ਇਹ ਤੇ ਨਹੀਂ ਸੁਣੀ ਅਣਗੌਲੀ ਕਰਦਾ ਰਿਹਾ ਛੇਕੜੇ ਇਸ ਗੱਲ ਨੂੰ ਛੱਡ ਕੇ ਸੰਵਿਧਾਨ ਤੋਂ ਉਲਟ ਦੱਲੇ ਵਾਲ ਸਾਹਿਬ ਨੇ ਮੈਂਬਰਸ਼ਿਪ ਕਟਣ ਤੇ ਚੋਣ ਤੋਂ ਜਵਾ ਮੁਰਕਰ ਹੋ ਗਿਆ ਤੇ ਉਹਨਾਂ ਨੇ ਸਾਨੂੰ 1000 ਰੁਪਿਆ ਪਿੰਡ ਨੂੰ ਲਾਤਾ ਸਿੱਧਾ ਵੀ 12000 ਭਾਈ ਤੁਸੀਂ ਫੰਡ ਦਿਓ ਮੈਂਬਰਸ਼ਿਪ ਵਾਲੀ ਤਾਂ ਗੱਲ ਹੀ ਦੂਰ ਚਲੀ ਗਈ ਵੀ 12000 ਫੰਡ ਦਿਓ ਹੁਣ ਉਹ 12000 ਫੰਡ ਦੇ ਵਿੱਚ ਅਸੀਂ ਕਾਫੀ ਕਿਸਾਨਾਂ ਨੇ ਤੋਂ ਨਾਫਰ ਤਵੱਟੀ ਵੀ ਠੀਕ ਐ ਸਤੋ 12000 ਤਾਂ ਤੁਸੀਂ ਲੈ ਲਵੋ ਪਰ ਸਾਨੂੰ ਨਾਲ-ਨਾਲ ਹਿਸਾਬਾਰੇ ਤਾਂ ਦੱਸ ਦੋ ਵੀ ਆਪਣਾ ਹਿਸਾਬ ਕੀ ਹੈ ਵੀ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਆ ਗਏ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਨਹੀਂ ਆਏ ਵੀ ਉਹ ਸਾਨੂੰ ਪਤਾ ਤਾਂ ਲੱਗ ਜਾਵੇ ਉੱਥੇ ਜਦ ਇਹ ਗੱਲ ਆਈ ਸਾਫ ਦੀ ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਤੀ ਕਾਕਾ ਸਿੰਘ ਕਹਿਣ ਲੱਗਿਆ ਵੀ 1,60,000 ਮੇਰਾ ਚੱਲ ਗਿਆ ਦਲੇਵਾਲ ਸਾਹਿਬ ਕਹਿੰਦਾ ਵੀ 2 ਲੱਖ ਮੇਰਾ ਵੀ ਚੱਲਿਆ ਦੇ ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਿਆ ਹੈ ਵੀ ਇਹ ਤਾਂ ਸੰਵਿਧਾਨ ਦੀ ਜਮਹੂਰੀਅਤ ਹੀ ਜਿਵੇਂ ਮੰਨ ਲਓ ਵੀ ਇਹਨੇ ਅੰਤ ਅੰਥੀਰ ਕਰੀਆ ਬਿਲਕੁਲ ਤੀਨ ਕਰੀਆ ਕਿਉਂ ਸੈਕਟਰੀ ਦੇ ਲੇਵ ਪੈਸੇ ਜਿਹੜਾ ਸਾਡਾ ਖਜ਼ਾਨਚੀ ਬਣਿਆ ਪੰਜਾਬ ਦਾ ਉਹਦੇ ਕੋਲ ਪੈਸੇ ਜਾਣੇ ਚਾਹੀਦਾ ਅੱਜ ਤੱਕ ਰੋ ਦੇ ਵਿੱਚ 7 ਸਾਲ ਦੇ ਵਿੱਚ ਕੋਈ ਪੈਸਾ ਨਹੀਂ ਗਿਆ ਖਜ਼ਾਨਚੀ ਕੋਲੇ ਖਜ਼ਾਨਚੀ ਉਹ ਨੌਂ ਦਾ ਕਾਗਜ਼ਾਂ ਵਿੱਚ ਖਜ਼ਾਨਚੀ ਹੈ ਸਾਨੂੰ ਨਹੀਂ ਪੈਸਾ ਕਿੱਥੇ ਜਾਂਦਾ ਕੌਣ ਰੱਖਦਾ ਨਾ ਕੋਈ ਸਾਨੂੰ ਹਿਸਾਬ ਦਿੰਦਾ ਜਾਂ ਕੁਝ ਦਿਆਂ ਤੇ ਨਾ ਹੀ ਕੋਈ ਜ਼ਾਹਦਾ ਵੀ ਭਾਈ ਮਤਲਬ ਪੈਸੇ ਚੱਲੇ ਕਿੱਥੇ ਨੇ ਇਹਦਾ ਕੋਈ ਹਿਸਾਬ ਹੀ ਨਹੀਂ ਹੁੰਦਾ ਵੀ ਮੈਂ ਕਹਦਾ ਜਾ ਕੇ ਜੀ ਮੇਰੇ ਦਾ 2 ਲੱਖ ਮੇਰੇ ਕੋਲੋਂ ਚੱਲ ਗਿਆ ਸਬ ਵੱਡੀ ਸਮੱਸਿਆ ਲੋਕਾਂ ਨੇ ਸਵਾਲ ਕਰਨੇ ਨੇ ਪਿੰਡਾਂ 'ਚ ਵੀ ਅਸੀਂ ਮਤਲਬ ਮੰਗਤਾ ਵਾਂਗੂ ਫੰਡ ਇਕੱਠਾ ਕਰਕੇ ਲੈ ਕੇ ਜਾਂਦੇ ਆ ਪਿੰਡਾਂ 'ਚੋਂ ਭਾਈ ਸਾਹਿਬ ਤੁਸੀਂ ਆ ਜਾਣ ਦਿਓ ਫੰਡ ਪਰ ਸਾਨੂੰ ਆਏ ਤਾਂ ਦੱਸ ਦੋ ਵੀ ਫੰਡ ਦੇ ਵਿੱਚੋਂ ਕਿੱਥੇ ਕਿਹੜੇ ਜਿਲ੍ਹੇ ਜੋ ਕਿੰਨੇ ਆਏ ਨੇ ਕਿੱਥੇ ਉਹ ਲੱਗੇ ਨੇ ਸਾਨੂੰ ਹੁਣ ਤੱਕ ਨਹੀਂ ਦੱਸਿਆ ਇਸ ਗੱਲ ਤੋਂ ਅਸੀਂ ਇਹ ਕਦਮ ਚੱਕ ਲਿਆ ਵੀ ਅਸੀਂ ਅੱਜ ਕਮੇਟੀ ਬਣਾ ਕੇ ਕਮੇਟੀ ਬਣਾ ਕੇ ਦਲਵੀਰ ਸਿੰਘ ਨੂੰ ਅਸੀਂ ਕਮਿਨਾਰ ਬੜਾ ਕਮਿਨਾਰ ਚੁੰਡ ਰਹੇ ਆ ਵੀ ਮਤਲਬ 6 ਮਹੀਨੇ ਸਾਡਾ ਕੰਮ ਚਲਾਉਣਗੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਮੇਟੀ ਹੈ ਮੈਂਬਰਸ਼ਿਪ ਕੱਟ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਪ੍ਰਧਾਨ ਅਸੀਂ ਬਣਾਉਣਾ ਕਿਹਨੂੰ ਹੈ ਪੰਜਾਬ ਦਾ ਪ੍ਰਧਾਨ ਇਹਨਾਂ ਨੂੰ ਬਣਾ ਦਲਵੀਰ ਸਿੰਘ ਨੂੰ ਕਿ ਕੋਈ ਬੰਦਾ ਸਾਨੂੰ ਹੋਰ ਠੀਕ ਲੱਗ ਰਿਹਾ ਹੈ ਇਹਨਾਂ ਦੀ 6 ਮਹੀਨੇ ਦੀ ਕਾਰਗੁਜ਼ਾਰੀ ਦੇਖਾਂਗੇ ਵੀ ਕੀ ਹੈ ਇਹਦੇ ਵਿੱਚ ਸਾਰੇ ਜੱਥੇਬੰਦੀਆਂ ਤੁਹਾਡੇ ਨਾਲ ਨੇ ਗੱਲ ਕਰਦੇ ਜੱਥੇਬੰਦੀ ਚ ਕਿੰਨੇ ਤੁਹਾਡੇ ਨਾਲ ਨੇ ਕਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਕਿ ਅੱਜ ਸਾਡੇ ਨਾਲ ਅੱਜ ਤਕਰੀਬਨ 8 ਜ਼ਿਲ੍ਹੇ ਨਾਲ ਇਹ ਜੇ ਸਾਡੇ ਨਾਲ ਚੱਲ ਰਹੇ ਨੇ ਅੱਠ ਦਿਲੇ ਬਤੌਰ ਕਿੰਨੇ ਸਾਲ ਤੋਂ ਜੁੜੇ ਹੋਏ ਜੀ ਜਤੂ ਮੈਨੂੰ ਤਾਂ ਜੀ ਲੰਮਾ ਸਮਾਂ ਹੋ ਗਿਆ ਅਸੀਂ ਦਾ ਜਿੱਦ ਦਿਨ ਜੱਥੇਬੰਦੀ ਨਾਲ ਯਾਰ ਮਿਲਿਆ ਉਦੋਂ ਦੇ ਜੁੜੇ ਆ ਮੇਰਾ ਪਿਆਓ ਉਦੋਂ ਆ ਗਿਆ ਸੀ ਜੱਥੇਬੰਦੀ ਉਹ ਰਾਜਾ ਲਖੋਵਾਲੇ ਦੇ ਨਾਲ ਰਿਹਾ ਜਿਲ ਵੀ ਕੱਟੀਆ ਤਿੰਨ ਮਹੀਨੇ ਤੇ ਉਦੋਂ ਬਾਅਦ ਜਦੋਂ ਰੱਬ ਨੂੰ ਪਿਆਰੇ ਹੋ ਗਏ ਉਦੋਂ ਬਾਅਦ ਮੈਂ ਅਸੀਂ ਛੱਡਿਆ ਨਹੀਂ ਉਦੋਂ ਬਾਅਦ ਮੈਂ ਆ ਗਏ ਇੱਥੇ ਵਿੱਚ ਉਦੋਂ ਦੀ ਮੱਡਿਆਲ ਸਾਹਿਬ ਨਾਲ ਚੱਲੇ ਵਾਲ ਸਾਹਿਬ ਨਾਲ ਪਹਿਲਾਂ ਇਹ ਮੀਟਿੰਗ ਰੱਖ ਲਈ ਜੀ ਮੀਟਿੰਗ ਤੋਂ ਪਹਿਲਾਂ ਕੋਈ ਗੱਲਬਾਤ ਕਰੀ ਹੋਵੇ ਵੀ ਕੋਈ ਗੱਲ ਕਿਸੇ ਪਾਸੇ ਨੂੰ ਲੱਗੇ ਵੀ ਇਸ ਤ ਠੀਕ ਆ ਗੱਲ ਤੁਹਾਡੀ ਇਹ ਸਵਾਲ ਤੁਹਾਡਾ ਵਧੀਆ ਹੈ ਪਰ ਉਥੇ ਮੀਟਿੰਗ ਤਾਂ ਰੱਖੀ ਜਾਂਦੀ ਹੈ ਜੇ ਮੁਰੇ ਪ੍ਰਧਾਨ ਮੰਨ ਲੈ ਵੀ ਮੈਂ ਮੀਟਿੰਗ ਰੱਖਦਾ ਆ ਜੋ ਭਾਈ ਤੁਸੀਂ ਮੈਨੂੰ ਦੱਸੋ ਕੀ ਕਹਿੰਦੇ ਹੋ ਜਿਆਦਾ ਤੁਸੀਂ ਇਹ ਸਵਾਲ ਕਰਦੇ ਰਹੀ ਸਾਡੀ ਨਾ ਸੁਣੀ ਅਸੀਂ ਤਾਂ ਫਿਰ ਪਿੱਛੇ ਮੁਰਕਰੋਏ ਘਰੀ ਬਹਿ ਗਏ ਵਿਜੀ ਤੁਰ ਕੇ ਸਵਾਲ ਕੀਤਾ ਤੁਸੀਂ ਡੰਲੇਵਾਲ ਸਾਹਿਬ ਨੂੰ ਵੀ ਇਹਦਾ ਹਿਸਾਬ ਤਾਂ ਕੋ ਲੋਕਾਂ ਦਾ ਪੈਸਾ ਕਿਸਾਨਾਂ ਦਾ ਪੈਸਾ ਵੀ ਸਪਸ਼ਟਤਾ ਜ਼ਰੂਰੀ ਹੈ ਇਸ ਮਸਲੇ ਤੇ ਬਹੁਤ ਗਿਲ ਕਰੇ ਬਹੁਤ ਗਿਲ ਸਵਾਲ ਆ ਬਹੁਤ ਗਿਲ ਸਵਾਲ ਉਹ ਕਹਿੰਦਾ ਵੀ ਠੀਕ ਆ ਸਾਫ ਅਸੀਂ ਕਰਿਆ ਸਾਬ ਅਸੀਂ ਕਰਿਆ ਦੱਸਤਾ ਤੁਹਾਨੂੰ ਸਾਫ ਸਾਡਾ ਹੋਇਆ ਵੀ ਜਿਵੇਂ ਉਹਦਾ 1,60 ਸਾਡੇ ਕਿ ਨਹੀਂ ਚੱਲਦਾ ਮਤਲਬ ਉਹਨੇ ਖਰਚੇ ਗਿਣਾ ਤੇ ਉਹ ਕਹਿੰਦੇ ਵੀ 2 ਲੱਖ ਸਾਡਾ ਚੱਲਦਾ ਹੈ ਕਿਸਾਨਾਂ ਦੀ ਇਸ ਫੁੱਟ ਦਾ ਕਿਤੇ ਨਾ ਕੀਤੇ ਕਿਸਾਨੀ ਅੰਦੋਲਨ ਜਿਹੜੇ ਹਲੇ بڑے ਮੁੱਦੇ ਨੇ ਜੇ ਸ਼ੰਭੂ ਮੋਟਰ ਦਾ ਵਾਲੇ ਮੁੱਦੇ ਬਹੁਤ ਪਏ ਨੇ ਕੀ ਲੱਗਦਾ ਇਹਦਾ ਨੁਕਸਾਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਨਾ ਹੋਵੇਗਾ ਜਿਹੜੀ ਫੁੱਟ ਸਾਹਮਣੇ ਆ ਰਹੀ ਹੈ ਦੇਖੋ ਜੀ ਕਿਸਾਨਾਂ ਨੂੰ ਨੁਕਸਾਨ ਤਾਂ ਖਰੋਰੀ ਬਥੇਰਾ ਹੋ ਗਿਆ ਉਹ ਤਾਂ ਫੁੱਟ ਨਹੀਂ ਦੀ ਹੈਗੀ ਪਰ ਉੱਥੇ ਕਰੋਨਾ ਦੇ ਵਿੱਚ ਅਸੀਂ ਘਾਟੇ ਦੇ ਵਿੱਚ ਆ ਗਏ ਜਿਹੜੀ ਮੰਗ ਨੂੰ ਅਸੀਂ ਲੈ ਕੇ ਉੱਥੇ ਚੱਲੇ تھے ਉਹ ਮੰਗ ਜੀ ਜਿੱਤ ਪਾ ਨਹੀਂ ਸਕੇ ਤਾਂ ਉਹ ਸਾਡੇ ਲੀਡਰਾਂ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਆ ਜਿਸ ਕਰਕੇ ਅਸੀਂ ਉਹਦਾ ਸਾਨੂੰ ਹਾਰ ਦਾ ਮੂੰਹ ਦੇਖਣਾ ਪਿਆ ਸਾਨੂੰ ਸਰਕਾਰ ਨੇ ਖਦੇੜਿਆ ਜਾਂ ਇਹਨਾਂ ਦੀ ਫੜਵਾਟੀ ਨੇ ਖਦੇੜਿਆ ਸਾਨੂੰ ਉੱਥੇ ਬਿਲਕੁਲ ਜਿਹੜੇ ਬੰਦੇ ਇਹਨਾਂ ਨੇ 10 ਜਥੇਵੰਦੀਆਂ ਨਾਲ ਲਈਆਂ 9-10 ਜਥੇਵੰਦੀਆਂ 3 ਮਹੀਨਿਆਂ ਤੋਂ ਬਾਅਦ ਉੱਥੇ ਆਪਸ ਵਿੱਚ ਤੂ-ਤੂਮੀ ਦਾ ਦਾ ਟਕਰਾਅ ਆਉਣ ਲੱਗਿਆ ਆਪਸ ਵਿੱਚ ਉੱਥੇ ਸਾਨੂੰ ਇਹ ਨਜ਼ਰ ਆਇਆ ਜਦ ਇਹ ਗੱਲ ਆਉਂਦੀ ਰਹੀ ਉਸ ਸਾਡੇ ਲੀਡਰਾਂ ਕੋਲ ਅੱਜ ਮੈਂ ਚਲੋ ਉਹਨਾਂ ਦਾ ਨਾਮ ਨਹੀਂ ਲੈਂਦਾ ਵੀ ਆ ਰੇ ਕਾਮਰੇਡ ਨੇ ਥੱਲੇ ਲਾ ਕੇ ਛੱਡਾਂਗੇ ਸਾਨੂੰ ਇੱਕ ਇਹ ਸ਼ਰਮ ਵਾਲੀ ਗੱਲ ਸੀ ਕਿ ਯਾਰਿਆਂ ਨੂੰ ਰਲਾਇਆ ਕਿਉਂ ਚੰਗੇ ਕਰਕੇ ਰਲਾਇਆ ਤੁਸੀਂ ਅੱਜ ਤੁਸੀਂ ਇਹਨਾਂ ਨੂੰ ਸ਼ਬਦ ਵਰਤਿਓ ਜਦੋਂ ਉਹਦੇ ਵਿੱਚ ਇਹਨਾਂ ਦੀ ਫੁੱਟ ਵੱਧ ਗਈ ਇਸ ਗੱਲ ਦੇ ਵਿੱਚ ਉਦੋਂ ਉਹ ਵੀ ਇਹਨਾਂ ਨੂੰ ਨਾਫਰਤ ਨਾਲ ਦੇਖਣ ਲੱਗੇ ਸਾਡੇ ਵਾਲੇ ਪ੍ਰਧਾਨ ਵੀ ਉਹਨਾਂ ਨੂੰ ਨਾਫਰਤ ਨਾਲ ਦੇਖਣ ਲੱਗੇ ਸਰਕਾਰ ਫਾਇਦਾ ਢਾਗੀ ਉਹਦਾ ਸਾਡਾ ਕਰੋਨਾ ਰੁਪਈਆ ਦਾ ਹਿਸਾਬ ਕਰਦਾ ਪ੍ਰਧਾਨ ਜੀ ਜੇ ਜੇ ਤੁਸੀਂ ਪੈਸਿਆਂ ਦੀ ਏਅਰਫੇਅਰ ਦੀ ਗੱਲ ਕਰ ਰਹੇ ਹੋਗੇ ਜਿੱਥੇ ਬੰਦੀ ਦੀ ਕਹਿੰਦੇ ਜਿਹੜੇ ਮੈਂ ਕੈਸ਼ੀਅਰ ਕੀ ਤੁਹਾਡੇ ਨਾਲ ਨਹੀਂ ਗਿਆ ਕੈਸ਼ੀਅਰ ਨਹੀਂ ਸਾਡੇ ਨਾਲ ਕੈਸ਼ੀਅਰ ਬਿਲਕੁਲ ਨਹੀਂ ਆਇਆ ਵੀਰ ਕੈਸ਼ੀਅਰ ਜੇ ਕਹਿੰਦੇ ਨੇ ਕਿ ਵੀ ਬਿਲਕੁਲ ਹਸਾਬ-ਵਿਦਾਬ ਸਹੀ ਹੈ ਫਿਰ ਤੁਸੀਂ ਕੀ ਉਸ ਜਨਤਾ ਸਾਹਮਣੇ ਕਿਉਂ ਨਹੀਂ ਰੱਖਿਆ ਜਾਦਾ ਹਾਂ ਉਸਦਾ ਤਾਂ ਗੱਲ ਜੇ ਕੈਸ਼ੀਅਰ ਨੂੰ ਅਸੀਂ ਪੁੱਛਦੇ ਆਂ ਵੀ ਭਾਈ ਸਾਨੂੰ ਜਵਾਬ ਦੇ ਕੀ ਪੈਸੇ ਤੇਰੇ ਕੋਲੇ ਆਏ ਨੇ ਜਿਹੜੇ ਪੰਜਾਬ ਵਾਲੇ ਕਹਿੰਦੇ ਤੇਰੇ ਲਈ ਉਹ ਕਹਿੰਦਾ ਮੇਰੇ ਲਈ ਕਲਬਾਰੀ 4 ਲੱਖ ਰੁਪਏ ਆਇਆ ਉਸ ਤੋਂ ਬਾਅਦ ਮੈਨੂੰ ਕਿਸੇ ਨੇ ਦੁਕੀ ਦਿੱਤੀ ਉਹ ਵੀ ਮੇਰੇ ਲਈ 8 ਦਿਨੇ ਰਿਹਾ ਉਦੋਂ ਤੋਂ ਮਾਇ ਜਿੰਨੇ ਦਾ 7 ਸਾਲ ਦਾ ਇਹਦੇ ਨਾਲ ਡੱਲੇਵਾਲ ਸਾਹਿਬ ਨਾਲ ਚੱਲ ਰਿਹਾ ਅਸੀਂ ਉਹਨੂੰ ਵੀ ਸਵਾਲ ਕਰਦੇ ਆ ਗੱਲ ਡੱਲੇਵਾਲ ਨੂੰ ਨਹੀਂ ਕਰਦੇ ਉਹ ਕਹਿੰਦਾ ਮੇਰੇ ਕੋਲ ਪੈਸਾ ਨਹੀਂ ਆਇਆ ਪ੍ਰਧਾਨ ਦੀ ਚੋਣ ਹੋਏ ਨੂੰ ਕਿੰਨਾ ਚਿਰ ਹੋ ਗਿਆ ਜੀ ਮਤਲਬ ਮੈਨੂੰ 7-8 ਸਾਲ ਹੋ ਗਈ 7 ਸਾਲ ਹੋ ਗਏ ਤੁਸੀਂ ਪਹਿਲਾਂ ਨਹੀਂ ਗੱਲ ਚੱਕੀ ਗਈ ਜੀ ਜਦੋਂ ਤੁਸੀਂ ਕਹਿ ਰਹੇ ਹੋ ਵੀ 3 ਸਾਲ ਦਾ ਪ੍ਰੋਵੀਜ਼ਨ ਦੀਆ ਸਾਡਾ ਵੀ ਪ੍ਰਧਾਨ ਬਣਾਉਂਦਾ ਇਹ ਉਦੋਂ ਦੀ ਕਿਉਂ ਨਹੀਂ ਗੱਲ ਚੱਕੀ ਅੱਜ ਨਹੀਂ ਚੱਕੀ ਇਹ ਉਦੋਂ ਦੀ ਅਸੀਂ ਚੱਕ ਰਹੇ ਹਾਂ ਉਦੋਂ ਦੀ ਰੌਲਾ ਪਾ ਰਹੇ ਹਾਂ ਇਹ ਗੱਲ ਦਾ ਪਰ ਉਹ ਇਹ ਹੀ ਗੱਲ ਸਾਨੂੰ ਕਹਿੰਦਾ ਰਿਹਾ ਪ੍ਰਧਾਨ ਜੀ ਕੋਈ ਗੱਲ ਨਹੀਂ ਚੋਣ ਕਰਵਾ ਦਾਂਗਾ ਜੋਣ ਕਰਵਾ ਦਾਂਗੇ ਦਫਾੜ ਹੋ ਗਈ ਜਿੱਥੇ ਬੰਦੀ ਜਿੱਥੇ ਸਿੱਧੂਪੁਰਾ ਵੱਡੀ ਜਿੱਥੇ ਹਾਂਜੀ ਹਾਂਜੀ ਤੇ ਜੇਕਰ ਡੱਲੇਵਾਲ ਸਾਹਿਬ ਨਾਲ ਮжоਰਿਟੀ ਜਾਂਦੀ ਹੈਗੀ ਤਾਂ ਫਿਰ ਕੀ ਤੁਸੀਂ ਉਹਨਾਂ ਦਾ ਸਮਰਥਨ ਕਰੋਗੇ ਜਾਂ ਫਿਰ ਤੁਸੀਂ ਆਪ ਦੀ ਬਿਲਕੁਲ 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 ਨਹੀਂ ਦੇਣਗੇ ਅੱਛਾ ਇਹ ਬੰਦੇ ਬੜੀ ਸੋਚ-ਸਮਝ ਕੇ ਰਿਹਾਏ ਨੇ ਵਿੱਚ ਕੁਝ ਬੰਦੇ ਇਹਨਾਂ ਦੇ ਵਿੱਚ ਇੱਕ ਗੱਲ ਕਹਿੰਦੇ ਦੇ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਆਪਣੇ ਸਿੱਧੂਪੁਰ ਦੇ ਵਿੱਚੋਂ ਅੱਗੇ ਨਹੀਂ ਲੈ ਕੇ ਆਉਂਦੇ ਤਾਂ ਅਸੀਂ ਤਾਂ ਜਸਵਿੰਦਰ ਲੌਂਗਵਾਲ ਨਾਲ ਜਾਵਾਂਗੇ ਅਸੀਂ ਨਹੀਂ ਰਹਾਂਗੇ ਇਹਨਾਂ ਨਾਲ ਇਸ ਇਹ ਇਹ ਜਿਹੜੀ ਸਾਡੀ ਗੱਲ ਸੁਣੀ ਨਹੀਂ ਜਾਂਦੀ ਅਸੀਂ ਇੱਥੇ ਕੰਮ ਨਹੀਂ ਕਰਾਂਗੇ। ਭਾਣ ਜੀ ਇੱਕ ਵਾਰ ਫੇਰ ਦੱਸੋ ਜੀ ਆਫੀਸ਼ੀਅਲੀ ਤੌਰ ਦੇ ਉੱਪਰ ਕਿੰਨੇ ਤੁਹਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇਗੇ ਕਿੰਨੇ ਬੰਦੇ ਜਿਹੜੇ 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 ਕਾਗਜ਼ਾਂ ਦੇ ਵਿੱਚ ਜ਼ਥੇਬੰਦੀ ਦੇ ਅਹੁਦੇਦਾਰ ਨੇ ਉਹ ਕਿੰਨੇ ਨੇ ਹੁੰਦੇ? ਸਾਡੇ ਲਵੇ ਜੀ 8 ਨੇ 8 ਜ਼ਿਲ੍ਹੇ ਨੇ ਇਸ ਟਾਈਮ। ਇਹਦੇ ਸਾਡੇ ਨਾਲ ਸਹਿਮਤ ਹੋਏ ਨੇ। ਕਿਹੜੇ ਕਿਹੜੇ ਜ਼ਿਲ੍ਹੇ ਜਿਹੜੇ ਸਹਿਮਤੀ ਦੇ ਨਾਲ ਜਿਵੇਂ ਮੰਨ ਲਓ ਵੀ ਤਿੰਨ ਕਿ ਜ਼ਿਲ੍ਹੇ ਦਾ ਸਾਡੇ ਫਰੋਜੇਪੁਰ ਵਾਲੇ ਪਾਸੋਂ ਉਰੇ ਆਏ ਹੋਏ ਵੀ ਨੇ। ਬਰਨਾਲਾ ਹੈ, ਸੰਗਰੂਰ ਹੈ। ਇਧਰ ਫਤਿਹਗੜ ਆ ਗਈ। ਤੇ ਮਹਾਲੀ ਇਹ ਤਾਂ ਇਧਰਲੇ ਪਾਸੇ ਚਾਰੇ ਜ਼ਿਲ੍ਹੇ ਹੈਗੇ ਇਹਨਾਂ ਦੇ ਵਿੱਚੋਂ ਇਧਰਲੇ ਪਾਸੇ ਪਲਾਨਿੰਗ ਕੀ ਹੈ ਤੁਹਾਡੀ ਜਿਸ ਤੱਕ ਕਿਹੜੀ ਕਿਸਾਨੀ ਮਸਲੇ ਜਿਹੜੇ ਬੜੇ ਗੰਭੀਰ ਪਏ ਨੇ ਅੱਗੇ ਪਲਾਨਿੰਗ ਕੀ ਕਰਨ ਜਾ ਰਹੇ ਹੋ ਜਿਹੜੇ ਕਿਸਾਨਾਂ ਦੇ ਮਸਲੇ ਵੀ ਹੱਲ ਸਕੋ ਦੇਖੋ ਜੀ ਜਿਹੜੇ ਮਸਲੇ ਨੇ ਨਾ ਜਿਹੜੇ ਮਸਲੇ ਨੇ ਸਾਡੇ ਇਹ ਮਸਲਿਆਂ ਨੂੰ ਤਾਂ ਜਿਆਦਾ ਅਸੀਂ ਕਿਸੇ ਸਤਾ ਦੇ ਵਿੱਚ ਆਵਾਂਗੇ ਤਾਂ ਆਪਦੇ ਤੌਰ ਤੇ ਉਹਦੀ ਵਿਚਾਰਿਆ ਜਾਊਗਾ ਨਾ ਹਾਲ ਤਾਂ ਸੀ ਉਹਨਾਂ ਦੇ ਨਾਲ ਕੋਈ ਵੱਖਰੇ ਹੋ ਰਿਹਾ ਸੀ ਪਹਿਲਾਂ ਤਾਂ ਜਰਮ ਲੈ ਰਿਹਾ ਸੀ ਪਹਿਲੀ ਵਸਲੇ ਕਿੱਥੋਂ ਦਾ ਦੀ ਨਵੀਂ ਪ੍ਰਤਾਨਗੀ ਨੂੰ ਲੈ ਕੇ ਕੋਈ ਚੋਣ ਜਲਦੀ ਰੱਖੀ ਜਾਏਗੀ ਆਪਣੇ ਪਾਸੇ ਨਹੀਂ ਜੀ ਉਹ ਉਹ ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਅਸੀਂ ਤਾਂ ਹਾਲੇ ਜਰਮ ਲੈ ਰਿਹਾ ਅੱਗੇ ਵਿਚਾਰਨਾ ਵੀ ਅਸੀਂ ਕਰਨਾ ਕੀ ਹੈ ਕੀ ਸਾਡਾ ਕੀ 6 ਮਹੀਨੇ ਲਈ ਤੁਸੀਂ ਚੁਣਿਆ 6 ਮਹੀਨੇ ਲਈ ਕਿਹੜੇ ਕੰਮ ਕਰਨ ਕਿ 6 ਮਹੀਨਾ ਦੇ ਵਿੱਚ ਹੀ ਵਿਚਾਰ ਹੋਊਗੀ ਨੇ ਮੀਟਿੰਗਾਂ ਹੋਣਗੀਆਂ ਉਹਦੇ ਤੇ ਵਿਚਾਰਿਆ ਵੀ ਕਿਹੜੇ ਕਿਹੜੇ ਮੁੱਦੇ ਨੇ ਕਿਹੜੇ ਕਿਹੜੇ ਮੁੱਦਿਆਂ ਦੇ ਵਿੱਚ ਆਪਾਂ ਨੂੰ ਨੁਕਸਾਨ ਹੋਇਆ ਕਿਵੇਂ ਹੋਇਆ ਕਾਹ ਤੋਂ ਹੋਇਆ ਵੀ ਆਪਾਂ ਅੱਗੇ ਕੀ ਲੈ ਕੇ ਚੱਲਣਾ ਹੈ ਮਾ ਠੀਕ ਹੈ ਮੈਂ ਦਲਵੀਰ ਸਿੰਘ ਸਿੱਧੂ ਪਰ سپੁੱਤਰ ਸਵਰਗੀ ਸਰਦਾਰ ਸਵਰਗੀ ਪਿਸ਼ੋਰਾ ਸਿੰਘ ਸਿੱਧੂ ਪਰ ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂ ਪਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਦੇ ਖਾਤਰ ਉਹਨਾਂ ਦੀ ਡੈਥ ਹੋਈ ਸੀ 2017 ਦੇ ਵਿੱਚ ਉਹਨਾਂ ਦੀ ਡੈਥ ਤੋਂ ਬਾਅਦ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਹਿਬਾਨ ਸੀਗੇ ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਾ ਜਗਜੀਤ ਸਿੰਘ ਢੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਨੇ ਆ ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ ਜਿਮੇਵਾਰੀ ਸੌਂਪਣ ਤੋਂ ਬਾਅਦ ਪਰਿਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸਾਹਿਬ ਸਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਨੇ ਦੱਸਿਆ ਨੇ ਇਹ ਹੀ ਗੱਲਾਂ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ ਸਾਂਝੀ ਇੱਕ ਦੂਜੇ ਦੀ ਸਲਾਹ ਨਾਲ ਚੱਲਦੀਆਂ ਨੇ ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂ ਪ੍ਰਦੇਸ਼ ਜਿਹੜੇ ਜ਼ਿਲ੍ਹੇ ਆਏ ਨੇ ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਇਹ ਸੁਰਜੀਤ ਸਿੰਘ ਸੰਗਰੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੁਹਾਲੀ ਬੈਠੇ ਨੇ ਸਾ ਗੁਰਮੀਤ ਸਿੰਘ ਰੁੜਕੀ ਬੈਠੇ ਨੇ ਇਸ ਤਰ੍ਹਾਂ ਮਤਲਬ ਸਾਡੇ ਪੰਜਾਬ ਦੇ ਪ੍ਰੈਸ ਸੱਤਰ ਬੈਠੇ ਨੇ ਜਿਹੜੀ ਸਾਹਿਬ ਮੇਰ ਸਿੰਘ ਜੀ ਥੇੜੀ ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ ਮੈਂ ਕਦੇ ਵੀ ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ ਮੈਂ ਕਦੇ ਜਥੇਬੰਦੀ ਦੀ ਕਿਸੇ ਮੀਟਿੰਗ ਚ ਨਹੀਂ ਗਿਆ ਬਿਕਾਜ਼ ਆਫ ਮੈਨੂਅਲ ਲੱਗਦਾ ਸੀ ਕਿ ਜਾਣਾ ਠੀਕ ਨਹੀਂ ਹੈ ਪਾਪਾ ਮਫਾਦਰ ਸਾਹਿਬ ਚਲਾ ਰਹੇ ਆ ਥੈਟਸ ਓਕੇ ਬਟ ਉਹਨਾਂ ਦੀ ਡੈਥ ਨੂੰ ਵੀ ਲਗਭਗ 9 ਸਾਲ ਹੋਣ ਜਾ ਰਹੇ ਨੇ ਮੈਂ ਜਥੇਬੰਦੀ ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ કરી ਇਹਨਾਂ ਪ੍ਰਧਾਨ ਜਿਹੜੇ ਮੇਰੇ ਨਾਲ ਬੈਠੇ ਆ ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟਿਆਂ ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ 84 ਤੋਂ ਬਹੁਤ ਬਹੁਤ ਵੱਡਾ ਸੰਤਾਪ ਭੋਗਿਆ ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ ਇਹਨੂੰ ਤੁਸੀਂ ਨਹੱਥਿਆ ਨੂੰ ਫਤਿਹਬੰਦ ਫੋਰਸਾਂ ਦੇ ਨਾਲ ਨਾ ਲੜਾਓ ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਆ ਦੋ ਤਰੀਕੇ ਹੁੰਦੇ ਨੇ ਜਾਂ ਤਾਂ ਹਜ਼ਾਰਾਂ ਵੱਜ ਫੌਜਾਂ ਦੇ ਨਾਲ ਹਜ਼ਾਰਾਂ ਵੱਜ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕਾਂ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ ਉਹਨਾਂ ਨਾਲ ਲੜਾਈ ਨਹੀਂ ਕਰਦੇ ਤੁਸੀਂ ਨੋ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ ਉਸ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਤੁਸੀਂ ਦੇ ਕਾਕਾ ਕੋਟੜਾ ਕੀ ਲੱਗਦਾ ਬੇਵਕੂਫੀ ਦੀਗੀ ਉਹ ਐਗਜ਼ੈਕਟਲੀ ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕੀਤੀ ਕਿ ਜੀ ਤੁਸੀਂ ਐਵੇਂ ਨਾ ਕਰੋ ਜਥੇਬੰਦੀ ਨੂੰ ਇੱਕ ਲੋਕਤੰਤਰੀ ਤਰੀਕੇ ਦੇ ਨਾਲ ਚਲੋ ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ رائے ਲਓ ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸੀਊ ਕਰੋ ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਥੇਵੰਦਰੀ ਦੀ ਮੈਂ ਇਹਨਾਂ ਪੋਲਾਈਟਲੀ ਚੱਲ ਰਹਾ ਹਾਂ ਉਹਨਾਂ ਨੇ ਇੱਥੋਂ ਤੱਕ ਕਹਿਤਾ ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੋਰਾ ਸਿੰਘ ਜੀ ਕਹਿੰਦਾ ਵੀ ਦਲਵੀਰ ਸਿੰਘ ਨੂੰ ਕਿਹਨੇ ਬੁਲਾਇਆ ਉਹ ਤਾਂ ਸਾਡਾ 2 ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ ਤੇ ਹੁਣ ਜਿਵੇਂ ਵਾਰੀ ਮਿਲੀ ਅੱਗੇ ਦੀ ਗੱਲ ਕਰੀ ਹੁਣ ਜਿਵੇਂ ਵਾਰੀ ਮਿਲੀ ਹੈ ਕੀ ਮਿਲੀ ਹੈ ਤੇ ਕਿਸ ਤਰ੍ਹਾਂ ਹਾਂ ਮੈਂ ਬਿਲਕੁਲ ਇਹ ਕਲੀਅਰ ਕਰ ਦੇਣਾ ਤੁਹਾਨੂੰ ਇਹ ਕੀ ਹੈ ਜੀ ਇਹ ਅਸੀਂ ਅੱਜ ਕੋਈ ਬਿਲਕੁਲ ਜਥੇਵੰਦਰੀ ਬੱਕਰੀ ਨਹੀਂ ਕਰ ਰਹੇ ਹੈਗੇ ਅਸੀਂ ਨੇ ਜਿਵੇਂ ਕਿ ਸਦਾ ਡੱਲੇਵਾਲ ਹੋਣਾ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾਤੇ ਪ੍ਰਧਾਨ ਹੁੰਦੇ ਹੋਇਆ ਜਿਵੇਂ ਕਿ ਇਹ ਮਹਾਲੀ ਦੇ ਪ੍ਰਧਾਨ ਨੇ ਇਹਨਾਂ ਨਾਲ ਇੱਕ ਕਨਵੀਨਰ ਲਾਤਾ ਇਹ ਪਟਿਆਲੇ ਦੇ ਪ੍ਰਧਾਨ ਨੇ ਇਹਨਾਂ ਨਾਲ ਕਨਵੀਨਰ ਲਾਤਾ ਇਹ ਸੰਗਰੂਰ ਦੇ ਪ੍ਰਧਾਨ ਨੇ ਕਨਵੀਨਰ ਲਾਤਾ ਇਸੇ ਤਰੀਕੇ ਦੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ 6 ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ ਇਟ ਮੀਨਸ ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿਦ ਸਕੱਤਰ ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹ ਸਿੰਘ ਜੀ ਤੇੜੀ ਉਹਨਾਂ ਨੇ ਮੈਨੂੰ ਪਿਆ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਅ ਕਨਵੀਨਰ ਆਕੇ ਆਪਣੀਆਂ ਸਵਾਵਾਂ ਦੋ ਇਹ ਅਸੀਂ ਤੁਹਾਡੀਆਂ ਸਵਾਵਾਂ 6 ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਆ ਪਰ ਕੀ ਲੱਗਦਾ ਜੀ ਉਹ ਚੱਲਣ ਦੇ ਦੇਣਗੇ ਤੁਹਾਡੀ ਕਨਵੀਨਰ ਦੇ ਤੌਰ ਤੇ ਜਾਂ ਤੁਸੀਂ ਲੀਗਲੀ ਇਸ ਪਾਸੇ ਦੇ ਪਹਿਲਾਂ ਵਿਚਾਰ ਕਰੀਏ ਕਿ ਵੀ ਆਪਸ਼ਨ ਹੈਗੀ ਕਿ ਵੀ ਦੇਖੋ ਜੀ ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ ਪੰਜ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਰੋਜ਼ਪੁਰ ਤਾਰਨਤਨ ਵਗੈਰਾ ਸੀਗੇ ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ ਸੱਤ ਅੱਠ ਜ਼ਿਲ੍ਹੇ ਅੱਜ ਆ ਗਏ ਆਪਣੇ ਦੇ ਨਾਲ ਆ ਗਏ ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਹੈਗਾ ਕਿਹੜੇ ਤੁਹਾਡੇ ਨਾਲ ਹੈਗੇ ਉਹ ਪੰਜ ਜਿਹੜੇ ਛੱਡ ਗਏ ਉਹ ਤਾਂ ਨੇ ਜੀ ਉਸੇ ਟਾਈਮ ਮਝੈਲ ਕਿਸਾਨ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆਉਂਦੇ ਲੈ ਕੇ ਆ ਸਕਦੇ ਉਹਨਾਂ ਨੂੰ ਅਸੀਂ ਨੇ ਫੈਸਲਾ ਕੀਤਾ ਹੈ ਕਿ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਹੈ ਅਸੀਂ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂ ਪ੍ਰਹੀਜ ਵਿੱਚ ਹੀ ਰਹਿ ਕੇ ਕੰਮ ਕਰਨਾ ਤੁਹਾਨੂੰ ਪਸੰਦ ਹੋਇਆ ਤੁਸੀਂ ਸਾਡੇ ਨਾਲ ਜੁੜ ਜਿਓ ਆ ਕੇ ਪਸੰਦ ਨਾ ਆਇਆ ਤਾਂ ਨਾ ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਆ ਜੇ ਜਿਹੜੀ ਤੁਹਾਨੂੰ ਦੱਸਣ ਵਾਲੀ ਆ ਪ੍ਰੈਸ ਨੂੰ ਕਿ ਇਹ ਬੰਦੇ ਜਦੋਂ ਬਣੇ ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ ਵੱਡੇ ਵੱਡੇ ਜਿਹੜੇ ਜੱਥੇਬੰਦੀ ਚ ਕੰਮ ਕਰਦੇ ਸੀ ਲੀਡਰ ਉਹਨਾਂ ਨੂੰ ਥੜਾ ਥੜਾ ਕੱਢਣਾ ਸ਼ੁਰੂ ਕਰਤਾ ਜਿਨ੍ਹਾਂ ਚ ਸਾਬ ਬੋਲ ਸਿੰਘ ਮਾਨਸਾ ਨੇ ਉਹ ਪੰਜਾਬ ਦੇ ਜਰਨਲ ਸਖਤਰ ਸੀਗੇ ਪਲੈਨਿੰਗ ਕੀਤੀ ਕਿ ਸ਼ੰਭੂ ਤੇ ਖਨੋਰੀ ਬਾਰਡਰ ਦੀ ਜਿਹੜੀ ਡੱਲੇਵਾਲ ਸਾਹਿਬ ਵੱਲੋਂ ਧੰਨਾ ਆਇਆ ਤੁਸੀਂ ਲੱਗਦੇ ਹੋ ਕਮੇਟੀ ਨਾਲ ਪੂਰੀ ਪਲੈਨਿੰਗ ਕਰਕੇ ਹੀ ਇਹ ਕਾਲ ਦਿੱਤੀ ਗਈ ਹੋएगी ਨਹੀਂ ਜੀ ਨਹੀਂ ਇਹ ਤਾਂ ਮਤਲਬ ਸਾਰਾ ਕੁਛ ਇਹਦਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ ਕਾਕਾ ਕੋਟਰਾ ਤੇ ਡੱਲੇਵਾਲ ਉਹ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇਬੰਦੀ ਨਾਲ ਇਹੀ ਵਜ੍ਹਾ ਕਿ ਅੱਜ ਸਾਰੇ ਲੋਕ ਇੱਥੇ ਖੜੇ ਨੇ ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ ਬੋਲ ਸਿੰਘ ਮਾਨਸਾ ਨੂੰ ਜਦੋਂ 7750 ਪੰਜਾਬ ਤੋਂ ਕੱਢਿਆ ਜਥੇਬੰਦੀ ਦੇ ਵਿੱਚੋਂ ਉਦੋਂ ਬਾਅਦ ਆਜੋਰਾ ਸਿੰਘ ਖੜੇ ਨੇ ਪਟਿਆਲਾ ਇਹਨਾਂ ਨੂੰ ਕੱਢਤਾ ਕੱਲ ਪਰਸੋਂ ਆਕੇ ਕਾਕਾ ਕੋਟਾ ਫਤੇਗੜ ਸਾਹਿਬ ਕਹਿੰਦੇ ਕਿ ਮੈਂ ਗਰਮੀਤ ਸਿੰਘ ਰੂਟੀ ਨੂੰ ਜਥੇਬੰਦੀ ਚ ਕੱਢ ਦੇਣਾ ਵੀਰ ਜੀ ਹੁਣ ਜੇ ਲਗਾਈ ਗਏ ਕਿ ਇਹਨਾਂ ਦਾ ਵਿਰੋਧ ਕੀਤਾ ਜਾਂਦਾ ਉਹਨਾਂ ਵਿਰੋਧ ਅੱਗੇ ਜਥੇਬੰਦੀ ਕੀ ਕਰੇਗੀ ਕਿੰਨੇ ਜੀ ਜੇ ਤੁਹਾਡੇ ਕ੍ਰਿਮੀਨਲ ਲਗਾਏ ਗਏ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਤੁਹਾਡੀ ਨਹੀਂ ਚੱਲਣ ਦਿੰਦੇ ਫਿਰ ਅੱਗੇ ਜਥੇਬੰਦੀ ਕੀ ਕਰੇਗੀ ਇਹ ਸਾਰਾ ਕੁਝ ਜੀ ਸੰਗਤ ਤੇ ਨਿਰਪਰ ਹੁੰਦਾ ਤੁਸੀਂ ਅੱਜ ਦੇਖੋ ਕਿੰਨੀ ਸੰਗਤ ਆਈ ਆ ਇਹ ਸੰਗਤ ਤੇ ਨਿਰਪਰ ਹੁੰਦਾ ਸੰਗਤ ਨੇ ਦਸਵੇਂ ਪਾਤਸ਼ਾਹ ਕਹਿੰਦੇ ਆ ਕਾਉ ਆਪਣਾ ਇਹੀ ਕੀ ਕਿਰਪਾ ਸੇ ਸਜੇ ਹਮੈ ਮੋਕੋ ਗ੍ਰੀਵ ਕਰੋਰ ਪੜੇ ਹੈ ਕੋਈ ਬੰਦਾ ਪ੍ਰਧਾਨ ਹੀ ਹੁੰਦਾ ਕੋਈ ਕੁਝ ਨਹੀਂ ਹੁੰਦਾ ਜਦ ਤੱਕ ਸੰਗਤ ਨਹੀਂ ਉਹਨਾਂ ਦੇ ਨਾਲ ਜਿਹੜੇ ਜਰਜੀਤ ਸਿੰਘ ਢੱਲੇਵਾਲ ਆ ਉਹਨਾਂ ਨੂੰ ਰੀਪਲੇਸ ਕੀਤਾ ਗਿਆ ਕਿ ਉਹ ਹੁਣ ਵੀ ਪ੍ਰਧਾਨ ਆ ਅਸੀਂ ਅਸੀਂ ਇਹ ਕਨਵੀਨਰ ਨਾਲ ਤੋਂ ਬਾਅਦ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਦੇਖੋ ਉਹਨਾਂ ਨੇ 100 ਦਿਨ ਤੋਂ ਉੱਪਰ ਮਰਨ ਵਾਤ ਰੱਖਿਆ ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਜਿਹੜਾ ਬੰਦਾ 100 ਦਿਨ ਤੋਂ ਵੱਧ ਮਰਨ ਵਾਤ ਰੱਖ ਲੇ ਉਹਦੀ ਸਿਹਤ ਕਿਉਂ ਜੀ ਹੁੰਦੀ ਹੈਗੀ ਆ ਅਸੀਂ ਤਾਂ ਇਹ ਕਹਾਂਗੇ ਕਿ ਉਹ ਆਰਾਮ ਕਰਨ ਹੁਣ ਉਹਨਾਂ ਦਾ ਦੇਖੋ ਉਮਰ ਹੋ ਗਈ ਆ ਉਹਨਾਂ ਨੇ ਉਹ ਕੀਤਾ ਤੇ ਜਥੇਬੰਦੀ ਨੂੰ ਸਾਨੂੰ ਚਲਾਉਣ ਲਈ ਨਵਾਂ ਪ੍ਰਧਾਨ ਚਾਹੀਦਾ ਹਾਂਜੀ ਇਹ ਤਾਂ ਕਹਤਾ ਜੀ ਇਹਨਾਂ ਨੇ ਕੀਤਾ ਕਿ ਨਹੀਂ ਕੀਤਾ ਅੱਜ ਵੀ ਫੇਰ ਕਰਤਾ ਨਾ ਮਰਦਾ ਜੀ ਤਨਵੀਨਰ ਲਾਤਾ ਜੀ ਮੇਨੂੰ ਉਹਦੇ ਲਈ ਅਨਾਉਂਸ ਹੋ ਜਾਣਾ ਹੈ ਆ ਹੋ ਗਿਆ ਜੀ ਅੱਜ ਅੱਜ ਨਾ